ਪੰਜਾਬ ਸਰਕਾਰ ਦੇ ਖਿਲਾਫ ਬੀਕੇਯੂ ਉਗਰਾਹਾਂ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਹੈਗਾ। ਤਸਵੀਰਾਂ ਦਿਖਾਵਾਂਗੇ ਮਾਨਸਾ ਦੀਆਂ ਨੇ। DC ਦਫ਼ਤਰ ਦੇ ਬਾਹਰ ਇਹ ਮੋਰਚਾ ਖੋਲ੍ਹਿਆ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਔਰਤਾਂ ਤੇ ਨੌਜਵਾਨ ਇਸ ਧਰਨੇ ਦੇ ਵਿੱਚ ਪਹੁੰਚੇ ਆ ਤੇ ਸਰਕਾਰ ਦੇ ਖਿਲਾਫ ਜਿਹੜਾ ਅੱਜ ਬਿਗਲ ਵਜਾ ਦਿੱਤਾ ਗਿਆ ਹੈਗਾ। ਵੱਖ-ਵੱਖ ਮੰਗਾਂ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਗੱਲ ਕਰਾਂਗੇ, ਸਾਡੇ ਨਾਲ ਕੁਝ ਔਰਤਾਂ ਤੇ ਕਿਸਾਨ ਆਗੂ ਤੇ ਕਿਸਾਨ ਮੌਜੂਦ ਨੇ। ਕੀ ਨਾਮ ਹੈ ਮਾਤਾ ਜੀ?
ਸੁਖਜੀਤ ਕੌਰ।
ਮਾਤਾ ਜੀ, ਧਰਨੇ ਤੇ ਫਿਰ ਜਿਹੜਾ ਅੱਜ ਡਟੇ ਹੋਗੇ ਇੰਨੀ ਠੰਡ ਦੇ ਵਿੱਚ, ਸ਼ੁਰੂ ਕਰ ਦਿੱਤੇ ਨੇ ਫਿਰ?
ਇਹ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜੀ, ਤਾਂ ਕਰਕੇ ਧਰਨਾ ਦਿੱਤਾ।
ਸਰਕਾਰ ਕਹਿੰਦੀ ਸੀ ਵੀ ਸਾਡੀ ਜਦੋਂ ਅਸੀਂ ਸੱਤਾ 'ਚ ਆ ਗਏ ਹਰ ਮੰਗ ਪੂਰੀ ਹੋਊ ਕਿਸਾਨ ਮਜ਼ਦੂਰ।
ਹਾਂ, ਨਹੀਂ ਹੋਈ ਨਹੀਂ ਮੰਗ, ਕੋਈ ਮੰਗ ਨਹੀਂ ਪੂਰੀ ਹੋਈ ਤੇ ਹੁਣ 5 ਦਿਨ ਫੇਰ ਧਰਨਾ ਚੱਲੂਗਾ। ਇੱਥੇ ਹੀ ਅਸੀਂ 5 ਦਿਨ।
ਇੱਥੇ ਦਿਨ ਰਾਤ ਇੱਥੇ ਪੱਕਾ ਮੋਰਚਾ ਰਹੂ।
ਹਾਂ ਹਾਂ, ਇੱਥੇ ਹੀ।
ਹਾਂਜੀ, ਕੀ ਨਾਮ ਹੈ ਜੀ?
ਮਹਿੰਦਰ ਕੌਰ।
ਕੀ ਕਹੋਗੇ, ਅਕਸਰ ਦੇਖਿਆ ਜਾਂਦਾ ਦੇਸ਼ ਦਾ ਅੰਨਦਾਤਾ ਸੜਕਾਂ ਤੇ ਰਹਿੰਦਾ ਗਾ, ਧਰਨੇ ਪ੍ਰਦਰਸ਼ਨ ਕਰਨ ਲਈ ਮਜਬੂਰ ਹੁੰਦਾ ਗਾ। ਸਰਕਾਰ ਬਦਲੀ ਆ, ਕਿਸਾਨਾਂ ਦੀ ਮਜ਼ਦੂਰਾਂ ਦੀ ਤਕਦੀਰ ਨਹੀਂ ਬਦਲੀ ਹਜੇ ਤੱਕ।
ਇਹ ਤਾਂ ਹੈ ਹੀ, ਜਿਵੇਂ ਤੁਸੀਂ ਕਹਿੰਦੇ ਵੀਰ ਜੀ, ਜਦੋਂ ਵੀ ਕੋਈ ਵੀ ਨੌਬਤ ਪੈਂਦੀ ਹੈ, ਇਹ ਅੰਨਦਾਤਾ ਜਿਹੜਾ ਇਹ ਹਰ ਇੱਕ ਦਾ ਢਿੱਡ ਭਰਦਾ। ਤੁਸੀਂ ਦੇਖੋ ਜਦੋਂ ਹੜ੍ਹ ਆਏ, ਹੜ੍ਹ ਪੀੜਤਾਂ ਵੇਲੇ ਇਹੀ ਕਿਸਾਨਾਂ ਨੇ ਸਾਡਿਆਂ ਨੇ ਸਭ ਨੂੰ ਦਾ ਢਿੱਡ ਭਰਿਆ। ਕੋਈ ਵੀ ਮੁਸੀਬਤ ਆ ਜਦੋਂ ਪੈਂਦੀ ਆ ਤੇ ਸਾਡੇ ਕਿਸਾਨ ਹੀ ਖੜਦੇ ਆ ਹਰ ਇੱਕ ਮੁਸੀਬਤ ਦੇ ਵਿੱਚ। ਹੁਣ ਜਿਹੜੀਆਂ ਮਾਤਾਵਾਂ ਵਿਚਾਰੀਆਂ 80-80 ਸਾਲਾਂ ਦੀਆਂ, ਇਹ ਰਜਾਈਆਂ 'ਚ ਬੈਠ ਕੇ ਆਪਦਾ ਨਿੱਘ ਮਾਣ ਸਕਦੀਆਂ, ਜਿਹੜੀਆਂ ਅੱਜ ਧਰਨਿਆਂ 'ਚ ਰੁਲਦੀਆਂ ਫਿਰਦੀਆਂ। ਇਹ ਸਰਕਾਰਾਂ ਦੀਆਂ ਮਾੜੀਆਂ ਗਲਤ ਨੀਤੀਆਂ ਕਰਕੇ ਤੇ ਸਾਡੀਆਂ ਬਜ਼ੁਰਗ ਮਾਤਾ ਇੱਥੇ ਧਰਨਿਆਂ 'ਚ ਆਉਂਦੀਆਂ ਨੇ।
ਕਦੀ ਸੋਚਿਆ ਸੀਗਾ ਵੀ ਦੇਸ਼ ਦੇ ਅੰਨਦਾਤਾ ਨੂੰ ਸੜਕਾਂ ਤੇ ਰੁਲਣਾ ਪਏਗਾ?
ਇਹ ਤਾਂ Bhagwant Mann ਤਾਂ ਵੀਰ ਜੀ ਪਹਿਲਾਂ ਇਹ ਵੀ ਕਹਿੰਦਾ ਸੀਗਾ ਵੀ ਮੇਰੇ ਵਾਸਤੇ ਜਿਹੜੇ ਵੀ ਜਦੋਂ ਮੇਰਾ ਕੋਈ ਉਹ ਹੋ ਗਿਆ, ਮੈਂ ਜਿੱਤ ਗਿਆ ਤੇ ਦਰਵਾਜ਼ੇ ਖੁੱਲ੍ਹੇ ਆ। ਤੇ ਜਿਹੜਾ ਸਾਡਾ ਆਹ ਅੰਨਦਾਤਾ ਹੁਣ ਸੜਕਾਂ ਤੇ ਉਦੋਂ ਵੀ ਜ਼ਿਆਦਾ ਧਰਨੇ ਲੱਗਣ ਲੱਗ ਗਏ। ਪਹਿਲਾਂ ਘੱਟ ਲੱਗਦੇ ਸੀ, ਹੁਣ ਉਸ ਤੋਂ ਵੀ ਵੱਧ ਲੱਗਣ ਲੱਗ ਗਏ ਜਦੋਂ ਦੀ ਇਹ ਆਪ ਵਾਲੀ ਸਰਕਾਰ ਆਈ ਆ। ਜਿਵੇਂ ਉਹਨਾਂ ਨੇ ਤਾਂ ਬਰਗਾੜੀ ਵਾਲੇ ਸਾਹਿਬ ਦਾ ਅਕਾਲੀਆਂ ਨੇ ਕੀਤਾ ਸੀ, ਫਿਰ ਕੈਪਟਨ ਨੇ ਕਰਤਾ ਸੀਗਾ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਤੇ ਆਹ ਆਪ ਵਾਲੇ ਕਹਿੰਦੇ ਸੀ ਅਸੀਂ ਐਂ ਕਰ ਦਾਂਗੇ, ਸਾਡੇ ਖੁੱਲੇ ਦਰਵਾਜ਼ੇ ਆ, ਤੁਸੀਂ ਉਹਨੂੰ ਬਾਹਰ ਕਰ ਦਾਂਗੇ। ਕੁਛ ਨਹੀਂ ਕਿਸੇ ਨੂੰ ਮਿਲਿਆ,
ਹਰਾ ਪੈਨ ਚੱਲਿਆ, ਬਦਲਾਅ ਹੋਇਆ?
ਕੁਛ ਨਹੀਂ ਹੋਇਆ ਬਦਲਾਅ। ਆਹ ਬਦਲਾਅ ਆਇਆ, ਜਿਹੜੀਆਂ ਸਾਡੀਆਂ ਬਜ਼ੁਰਗ ਮਾਵਾਂ ਜਿਹੜੀਆਂ ਉਹ ਸਗੋਂ ਦੀ ਦੁੱਗਣੇ ਤਿੱਗਣੇ ਧਰਨੇ ਹੋ ਗਏ।
ਚੋਣਾਂ ਤਾਂ ਫੇਰ ਆ ਗਈਆਂ, ਫੇਰ ਆਉਣਗੇ ਲੀਡਰ ਵੋਟਾਂ ਮੰਗਣ ਬਸ।
ਆਉਣਗੇ, ਦੇਖਾਂਗੇ ਅਸੀਂ, ਜਿਵੇਂ ਸਾਡੇ ਨਾਲ ਸਾਡੇ ਆਗੂ ਸਾਹਿਬਾਨ ਕਹਿਣਗੇ, ਜਿਵੇਂ ਸਾਨੂੰ ਉਹਨਾਂ ਨੇ ਕਿਹਾ, ਜਿਵੇਂ ਵੀ ਹੋਕਾ ਦਿੱਤਾ ਸੀ ਉਵੇਂ ਕਰਾਂਗੇ।
ਜਿਵੇਂ ਲੀਡਰ ਕਹਿੰਦੇ ਸੀਗੇ ਕਿ ਸਵਾਲ ਪੁੱਛਣੇ ਚਾਹੀਦੇ ਆਗੇ, ਚੋਣਾਂ ਆਉਣਗੀਆਂ ਤਾਂ ਸਵਾਲ ਪੁੱਛੋਗੇ ਜਿਹੜੇ ਵਾਅਦੇ ਕੀਤੇ ਸੀ ਪੂਰੇ ਨਹੀਂ?
ਉਹ ਤਾਂ Bhagwant Mann ਵੀ ਕਹਿੰਦਾ ਸੀਗਾ ਵੀ ਤੁਸੀਂ ਲੀਡਰਾਂ ਨੂੰ ਘੇਰਿਓ, ਤੁਸੀਂ ਐਂ ਕਰਿਆ ਕਰੋ, ਤੁਸੀਂ ਸਵਾਲ ਕਰਿਆ ਕਰੋ, ਸਵਾਲ ਪੁੱਛਿਆ ਕਰੋ। ਤੇ ਹੁਣ ਅਸੀਂ ਇਹੀ ਕਹਿੰਦੇ ਵੀ ਹੁਣ ਜਦੋਂ Bhagwant Mann ਆਊਗਾ ਤੇ ਅਸੀਂ ਉਹਨਾਂ ਨੂੰ ਵੀ ਸਵਾਲ ਹੀ ਪੁੱਛਾਂਗੇ ਵੀ ਤੁਸੀਂ ਕਹਿੰਦੇ ਸੀ, ਤੁਹਾਡੇ ਮੂੰਹੋਂ ਹੀ ਨਿਕਲੇ ਹੋਏ ਸੀ ਇਹ ਬੋਲ ਵੀ ਤੁਸੀਂ ਜਦੋਂ ਕੋਈ ਆਗੂ ਆਉਂਦੇ ਵੀ ਉਹਨਾਂ ਨੂੰ ਜਵਾਬ ਸਵਾਲ ਕਰਿਆ ਕਰੋ, ਤੇ ਹੁਣ ਅਸੀਂ ਕਰਾਂਗੇ ਜੀ ਉਹਨਾਂ ਨੂੰ।
ਕਿੰਨੇ ਸਮੇਂ ਤੋਂ ਧਰਨੇ ਪ੍ਰਦਰਸ਼ਨ ਦੇ ਵਿੱਚ ਆ ਰਹੇ ਹੋਵੋਗੇ?
ਜਦੋਂ ਦੇ ਵੀਰ ਜੀ ਚੱਲੇ ਨੇ ਆਪਣੇ ਖੇਤੀਬਾੜੀ ਤਿੰਨ ਕਾਨੂੰਨ, ਅਸੀਂ ਉਦੋਂ ਤੋਂ ਚੱਲੇ।
ਖੇਤੀ ਕਰਦੇ ਹੋ ਤੁਸੀਂ ਵੈਸੇ ਪਰਿਵਾਰ?
ਹਾਂਜੀ।
ਮਾਤਾ ਜੀ, ਕਿੰਨੀ ਉਮਰ ਹੈ ਤੁਹਾਡੀ? ਕਿ ਕਦੀ ਸੋਚਿਆ ਸੀ ਵੀ 80 ਸਾਲ ਦੀ ਉਮਰ 'ਚ ਸਾਨੂੰ ਰੁਲਣਾ ਪਏਗਾ ਸੜਕਾਂ ਤੇ?
ਨਹੀਂ ਸੋਚਿਆ ਸੀ, ਸੋਚਿਆ ਹੀ ਨਹੀਂ ਸੀ ਵੀ ਅਸੀਂ ਇਸ ਕਰਾਂਗੇ। ਜਦੋਂ ਵੋਟਾਂ ਆਈਆਂ ਉਦੋਂ ਆਖਿਆ ਸੀ ਉਹਨਾਂ ਨੇ ਵੀ ਤੁਹਾਨੂੰ ਸਾਰਾ ਕੁਝ ਦੇਵਾਂਗੇ, ਸਾਰਾ ਕੁਝ ਕਰਾਂਗੇ, ਤੇ ਕੁਛ ਨਹੀਂ ਕਰਿਆ ਹੱਦ। ਤੇ ਮਨ ਦੁਖੀ ਹੈਗਾ ਜਦੋਂ ਹੁਣ ਫਿਰ ਜਦੋਂ ਕਰੇ ਹੀ ਨਹੀਂ ਕੁਛ, ਇੰਨਾ ਚਿਰ ਹੋ ਗਿਆ ਨਹੀਂ ਵੋਟਾਂ ਪਈਆਂ ਨੂੰ।
ਮਨ ਦੁਖੀ ਨਹੀਂ ਹੁੰਦਾਗਾ ਵੀ?
ਮੈਂ ਵੋਟਾਂ ਫੜ ਕੇ ਬਾਂਹ ਵੀ ਫੜ ਲਈ ਜੋ ਮੁੰਡੇ ਦੀ ਜਿਹੜਾ ਆਇਆ ਸੀ ਸਾਰੇ ਵੋਟਾਂ ਪਾਉਣਾ ਲੈਣ, ਉਹਨੂੰ ਮੈਂ ਆਖਿਆ ਪਤਾ ਏਡੇ ਏਡੇ ਧੱਕੇ ਲਾ ਰਹੇ ਨੇ ਸਾਡੇ ਤੇ ਸਾਰਾ ਕੁਛ ਸਾਡਾ ਖੇਤੀ ਦਾ ਦੇਖ, ਖੇਤੀ ਸਾਡੀ ਹੋ ਨਹੀਂ ਸਕਦੀ।
ਥੋੜਾ ਕਿਉਂ ਜੀ ਮਤ। ਹਾਂ।
ਤੇ ਅਸੀਂ ਬਹੁਤ ਉਹਨਾਂ ਹੱਥ ਬੰਨੇ ਸੀ ਵੀ ਹੁਣ ਤੈਨੂੰ ਵੋਟਾਂ ਪਾ ਦਿੰਦੇ ਆ। ਪਹਿਲਾਂ ਉਹਨੂੰ ਪਾਈਆਂ ਸੀ ਦੇਖ ਬਾਦਲਾਂ ਨੂੰ, ਫਿਰ ਦੂਜਿਆਂ ਨੂੰ ਪਾਤੀ, ਹੁਣ ਇਹ ਆ ਗਿਆ ਸੀ ਇਹਨੂੰ ਪਾਤੀਆਂ। ਬਹੁਤ ਅਸੀਂ ਉਹ ਕਰਿਆ ਇਹਨਾਂ ਦੇ ਮੂਹਰੇ ਹੱਥ ਨੂੰ ਬਣਾਏ ਕਿ ਸਾਡੀ ਗਰੀਬੀ ਆ ਰਹੀ ਹੈ, ਦੋ ਦੋ ਕਿੱਲਿਆਂ ਨਾਲ ਸਾਡਾ ਕੀ ਹੁੰਦਾ ਗਾ, ਗੁਜ਼ਾਰਾ ਨਹੀਂ ਹੁੰਦਾ। ਤੇ ਅਸੀਂ ਬਹੁਤ ਇਹਨੂੰ ਆਖਿਆ, ਮੈਂ ਆਖਿਆ ਬਾਂਹ ਫੜ ਕੇ ਇਹਨੂੰ ਆਖਿਆ ਸੀ ਮੈਂ, ਇਹਨੂੰ ਜਿਹੜਾ ਵੋਟਾਂ ਲੈਣ ਆਇਆ ਸੀ ਮੁੰਡਾ ਇੱਥੋਂ ਵਾਲਾ, ਤੇ ਮੈਂ ਆਖਿਆ ਪੁੱਤ ਸਾਡੇ ਤਾਂ ਬਾਹਰ ਅਸੀਂ ਤਾਂ ਦੁਖੀ ਆ। ਕਹਿੰਦੇ ਕੋਈ ਨਹੀਂ ਬੇਬੇ, ਚੱਕ ਦਾਂਗੇ ਖੁਸ਼ਕੀ। ਖੁਸ਼ਕੀ ਕਾਹਦੀ ਚੱਕੀ, ਦਾਲ ਵੀ ਨਹੀਂ ਕਰ ਵੋਟਾਂ ਲੈ ਕੇ ਵਾਗੇ।
ਕਦੀ ਇਹੋ ਜਿਹਾ ਦਿਨ ਆਇਆਗਾ ਲੋਕ ਕਿਸਾਨ ਦੇਸ਼ ਨੂੰ ਅਨਾਜ ਦਿੰਦਾ ਕਿਤੇ ਆਪ ਭੁੱਖੇ ਸੌਣਾ ਪੈਂਦਾ ਹੋਵੇ? ਆਉਂਦਾ ਦਿਨ ਕੋਈ ਆਇਆ ਕਦੀ?
ਰੋਜ਼ ਹੀ ਆਈ ਜਾਂਦੇ ਨੇ ਜੀ, ਕੋਈ ਕੋਈ ਮਾਰ ਜਾਂਦੇ ਆ, ਕੋਈ ਗੜੇ ਮਾਰ ਜਾਂਦੇ ਨੇ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੁੰਦਾ। ਖੇਤੀ 'ਚ ਪਹਿਲੇ ਕੁਛ ਨਹੀਂ, ਮਾਰੇ ਪਏ ਆ ਜਮਾ।
ਫਿਰ ਕੌਣ ਬਾਂਹ ਫੜੂਗਾ ਦੇਸ਼ ਦੇ ਅੰਦਰ ਦੀ?
ਬਾਂਹ ਫੜ ਉਹ ਪਹਿਲਾਂ ਜਿਹੜਾ ਪਹਿਲਾਂ ਆਇਆ ਸੀ ਉਹਨੇ ਬਾਂਹ ਫੜ ਲਈ ਸੀ ਵੀ ਮੈਂ ਕਰੂੰਗਾ, Bhagwant Mann ਕਹਿੰਦਾ ਜਮਾ ਕਰੂੰਗਾ ਸਾਰਾ ਕੁਛ, ਕੁਛ ਵੀ ਨਹੀਂ ਕਰਿਆ।
ਫਿਰ ਹੁਣ ਕੀ ਕਰੋਗੇ? ਹੁਣ ਫਿਰ ਆ ਜਾਣਗੇ ਵੋਟਾਂ, ਕਿਹਨੂੰ ਚੁਣੋਗੇ ਹੁਣ?
ਹਾਂ, ਆ ਜਾਂਦੇ ਹੁਣ ਵੋਟਾਂ ਆਉਣ ਤੇ ਫਿਰ ਦੇਖਾਂਗੇ।
ਪ੍ਰਧਾਨ ਜੀ, ਕੀ ਕਹੋਗੇ? ਦੇਖਿਆ ਗਾ ਅਕਸਰ ਜਿਹੜੇ ਨੌਜਵਾਨ ਲੀਡਰਾਂ ਦੇ ਮਗਰ ਹੁੰਦੇ ਸੀਗੇ ਤਾਂ ਹੁਣ ਧਰਨਿਆਂ ਤੇ ਕਰਨ ਲੱਗੇ ਨੇ, ਹੁਣ ਅੱਜ ਜਿਹੜਾ ਮੋਰਚਾ ਖੁੱਲ੍ਹਿਆ ਗਾ।
ਅਸੀਂ ਤਾਂ ਕਾਫੀ ਲੰਬੇ ਸਮੇਂ ਤੋਂ ਜਦੋਂ ਇੱਥੇ ਅਕਾਲੀਆਂ ਦੀ ਸਰਕਾਰ ਸੀ ਉਦੋਂ ਵੀ ਲੋਕਾਂ ਨੂੰ ਸੱਦਾ ਦਿੱਤਾ ਕਿ ਸੜਕਾਂ ਤੇ ਨਿਕਲੇ ਤੋਂ ਬਿਨਾਂ ਇੱਥੇ ਕੁਛ ਨਹੀਂ ਮਿਲਣਾ। ਕਾਂਗਰਸ ਦੀ ਸਰਕਾਰ ਵੇਲੇ ਵੀ ਅੰਦੋਲਨ ਕੀਤੇ, ਤਾਂ ਜਦੋਂ ਆ Bhagwant Mann ਦੀ ਸਰਕਾਰ ਆਈ ਆ, ਇਹਨਾਂ ਨੇ ਬਹੁਤ ਸਾਰੇ ਜਿਹੜੀ ਮੁੱਦੇ ਉਠਾਏ ਸੀ ਕਿ ਅਸੀਂ ਸੱਤਾ ਸਾਨੂੰ ਦਿਓ, ਅਸੀਂ ਇਹ ਕਿਸਾਨਾਂ ਦੇ, ਮਜ਼ਦੂਰਾਂ ਦੇ, ਲੋਕਾਂ ਦੇ, ਨੌਜਵਾਨਾਂ ਦੇ ਮਸਲੇ ਹੱਲ ਕਰਾਂਗੇ। ਪਰ ਉਹੀ ਨੀਤੀ, ਉਹੀ ਪਾਲਿਸੀ ਹੈ ਜਿਹੜੀ ਹਰੇਕ ਸਰਕਾਰ ਦੀ, ਜਿਹਦੇ ਤਹਿਤ ਅੱਜ ਕਿਸਾਨ ਕਰਜ਼ੇ ਦੇ ਥੱਲੇ ਆਇਆ ਹੋਇਆ, ਕਰਜ਼ਿਆਂ ਕਰਕੇ ਖੁਦਕੁਸ਼ੀਆਂ ਹੋ ਰਹੀਆਂ। ਅਸੀਂ ਇਹ ਜਿਹੜੇ ਮੋਰਚੇ ਲਾਏ ਆ, ਇਸ ਮੰਗ ਉਠਾ ਰਹੇ ਆ ਮੌਜੂਦਾ ਸਰਕਾਰ ਦੇ ਕੋਲ ਵੀ ਸਾਰੇ ਤਾਂ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਖਤਮ ਕਰੋ, ਕਿਸਾਨ ਪੱਖੀ ਖੇਤੀ ਨੀਤੀ ਲੈ ਕੇ ਆਓ ਜਿਹਦੇ ਨਾਲ ਕਿਸਾਨ ਬਚ ਸਕੇ। ਅੱਜ ਜਿਹੜੀ ਖੇਤੀ ਨੀਤੀ ਹੈ ਉਹ ਸਰਮਾਏਦਾਰ ਪੱਖੀ ਹੈ। ਉਸ ਨੀਤੀ ਦੇ ਤਹਿਤ ਅੱਜ ਖਾਦਾਂ ਵਾਲਿਆਂ ਦੀ, ਡੀਜ਼ਲ ਵੇਚਣ ਵਾਲਿਆਂ ਦੀ ਜਾਂ ਹੋਰ ਜਿੰਨੇ ਵੀ ਖੇਤੀ ਦੇ ਵਿੱਚ ਸਾਧਨ ਵਰਤੇ ਜਾਂਦੇ ਆ, ਉਹਨਾਂ ਦੀ ਚੜ੍ਹਤ ਹੈ, ਉਹਨਾਂ ਦੇ ਮੁਨਾਫੇ ਹੈ। ਕਿਸਾਨ ਅੱਜ ਫੇਲ ਹੈ, ਕਿਸਾਨ ਦੀ ਖੇਤੀ ਫੇਲ ਹੈ। ਇਹ ਮੰਗ ਹੈ ਸਾਡੀ ਕਿਸਾਨ ਪੱਖੀ ਖੇਤੀ ਨੀਤੀ ਬਣੇ। 60 ਸਾਲ ਦੀ ਉਮਰ ਤੋਂ ਬਾਅਦ ਕਿਸਾਨ ਹੈ, ਮਜ਼ਦੂਰ ਹੈ, ਚਾਹੇ ਕੋਈ ਵੀ ਹੈ, ਉਹਦੀ ਘੱਟੋ ਘੱਟ ਚੌਥਾ ਦਰਜਾ ਕਰਮਚਾਰੀ ਦੀ ਪੈਨਸ਼ਨ ਜਿੰਨੀ ਜਿਹੜੀ ਪੈਨਸ਼ਨ ਹੈ ਉਹ ਵੱਧਣੀ ਚਾਹੀਦੀ ਹੈ। ਲਖਮੀਰਪੁਰ ਖੀਰੀ ਦੇ ਜਿਹੜੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਮਿਲੇ। ਜਿਹੜੇ ਉਸ ਅੰਦੋਲਨ ਦੇ ਵਿੱਚ ਸੈਂਕੜੇ ਕਿਸਾਨ ਹੈ ਜਿਹੜੇ ਪੰਜਾਬ ਦੇ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ, ਜਿਹੜੇ ਰਹਿੰਦੇ ਆ, ਜਿਹੜੇ ਨੌਕਰੀ ਤੋਂ ਰਹਿੰਦੇ ਆ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਬੇਰੁਜ਼ਗਾਰੀ ਖਤਮ ਕੀਤੀ। ਬਹੁਤ ਸਾਰੇ ਮੁੱਦੇ ਆ। ਖੇਤਾਂ ਨੂੰ ਪਾਣੀ ਜਿਹੜਾ ਨਹਿਰੀ ਪਾਣੀ ਦਿੱਤਾ ਜਾਵੇ, ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਰੀਚਾਰਜ ਕੀਤੀ ਪਾਣੀ ਦੀ ਭਰਪਾਈ ਕੀਤੀ ਜਾਵੇ। ਝੋਨੇ ਦੇ ਬਦਲ 'ਚ ਜਿਹੜੀਆਂ ਫਸਲਾਂ ਕਹਿੰਦੇ ਵੀ ਬੀਜੋ, ਅਸੀਂ ਤਿਆਰ ਹਾਂ, ਪਰ ਉਹਨਾਂ ਦਾ MSP ਦੇ ਕੇ ਖਰੀਦਣ ਦੀ ਗਰੰਟੀ ਹੋਵੇ, ਲਾਹੇਵੰਦ ਭਾਅ ਦੇਵੇ। ਇਹ ਮੁੱਦੇ ਹੈ। ਇਸ ਮੁੱਦਿਆਂ ਨੂੰ ਲੈ ਕੇ ਪਹਿਲਾਂ ਵੀ ਲੜਦੇ ਆ ਰਹੇ ਹਾਂ, ਮੌਜੂਦਾ ਸਰਕਾਰ ਦੇ ਮੂੰਹ ਵੀ ਨਹੀਂ ਦੇਖ ਲਿਆ ਤੇ ਹੁਣ ਇਹਦੇ ਖਿਲਾਫ ਵੀ ਅੰਦੋਲਨ ਸ਼ੁਰੂ ਹੋ ਗਏ।
ਜਿਵੇਂ ਕੁਝ ਲੋਕ ਕਹਿੰਦੇ ਨੇ, ਕਹਿੰਦੇ ਜਥੇਬੰਦੀਆਂ ਗੋਡੇ ਟੇਕ ਗਈਆਂ, ਕਹਿੰਦੇ ਪੰਜਾਬ ਸਰਕਾਰ ਮੂਹਰੇ ਕੋਈ ਵੀ ਨਹੀਂ ਬੋਲਦਾ।
ਨਹੀਂ, ਇਹ ਗੱਲ ਤਾਂ ਨਹੀਂ ਹੈ। ਇਹ ਅਸਲ ਦੇ ਵਿੱਚ ਅਕਾਲੀਆਂ ਕਾਂਗਰਸੀਆਂ ਤੋਂ ਜਿੰਨੇ ਦੁਖੀ ਸੀ ਲੋਕ, ਲੋਕਾਂ ਨੂੰ ਸਮਝ ਆ ਚੁੱਕੀ ਵੀ ਇਹ ਲੁੱਟਦੇ ਹੀ ਹੈ। ਇਹ ਨਵੀਂ ਜਿਹੜੀ ਪਾਰਟੀ ਬਣੀ ਸੀ, ਇਹਨੇ ਲੋਕਾਂ ਨੂੰ ਸੱਦਾ ਦਿੱਤਾ ਕਿ ਸਾਨੂੰ ਲੈ ਕੇ ਆਓ, ਅਸੀਂ ਚੋਣਾਂ ਜਿੱਤ ਕੇ ਅਸੀਂ ਲੋਕਾਂ ਦੇ ਮਸਲੇ ਹੱਲ ਕਰਾਂਗੇ। ਔਰ ਸਾਡੇ ਵਾਲੀ ਜਥੇਬੰਦੀ ਨੇ ਕੁਝ ਸਮਾਂ ਦਿੱਤਾ ਹੈ ਵੀ ਘੱਟੋ ਘੱਟ ਸਾਨੂੰ ਤਾਂ ਪਤਾ ਸੀ ਵੀ ਇਹ ਸਰਕਾਰ ਤੋਂ ਵੀ ਕੁਝ ਨਹੀਂ ਹੋਣਾ, ਕਿਉਂਕਿ ਨੀਤੀਆਂ ਪਾਲਿਸੀਆਂ ਤਾਂ ਉਹੀ ਨੇ। ਅਸੀਂ ਘੱਟੋ ਘੱਟ ਕਿਤੇ ਵੀ ਆਮ ਲੋਕ ਇਹ ਨਾ ਕਹਿਣ ਵੀ ਯਾਰ ਇਹ ਕਿਸਾਨ ਜਥੇਬੰਦੀ ਵਾਲੇ ਮੌਕਾ ਨਹੀਂ ਦਿੰਦੇ। ਇੱਕ ਮੌਕਾ ਦਿੱਤਾ ਪੰਜਾਬ ਸਰਕਾਰ ਨੂੰ, 2 ਸਾਲ ਹੋ ਗਏ, ਸਾਨੂੰ ਪਤਾ ਹੀ ਵੀ ਹੋਣਾ ਇਹ ਤੋਂ ਕੁਛ ਨਹੀਂ। ਘੱਟੋ ਘੱਟ ਲੋਕ ਨਾ ਸਾਨੂੰ ਕਹਿਣ ਵੀ ਯਾਰ ਤੁਸੀਂ ਮੌਕਾ ਨਹੀਂ ਦਿੰਦੇ। ਮੌਕਾ ਦਿੱਤਾ, ਸਮਾਂ ਦੇਤਾ ਵੀ ਕਰਕੇ ਦਿਖਾਓ, ਕੁਛ ਨਹੀਂ ਕੀਤਾ ਤਾਂ ਅੰਦੋਲਨ ਹੀ ਹੈ ਜਿਹੜੇ।
ਹੁਣ ਲੱਗੂਗਾ ਟਾਕਰਾ ਸਰਕਾਰ ਨਾਲ?
ਟਾਕਰਾ ਤਾਂ ਲੱਗਣਾ ਹੀ ਲੱਗਣਾ, ਕਿਉਂਕਿ ਜਿਹੜਾ ਅੰਦੋਲਨ ਹੁੰਦੇ ਆ, ਜਦੋਂ ਲੋਕ ਲੜਦੇ ਆ, ਕੋਈ ਸ਼ੌਂਕ ਨੂੰ ਨਹੀਂ ਲੜਦੇ। ਠੰਡ ਦੇ ਵਿੱਚ ਚਾਹੇ ਗਰਮੀਆਂ ਦੇ ਵਿੱਚ ਰਾਤਾਂ ਨੂੰ ਸੜਕਾਂ ਤੇ ਪੈਣਾ, ਠੰਡੀ ਜਗ੍ਹਾ 'ਚ ਪੈਣਾ, ਇਹ ਸ਼ੌਂਕ ਨਹੀਂ ਹੈ। ਜਦੋਂ ਲੋਕ ਕਰਜ਼ਿਆਂ ਕਰਕੇ ਮਰ ਰਹੇ ਨੇ, ਜਦੋਂ ਜ਼ਮੀਨਾਂ ਖੁਰ ਰਹੀਆਂ, ਜਦੋਂ ਨੌਜਵਾਨਾਂ 'ਚ ਨਸ਼ਾ ਵੰਡ ਕੇ ਉਹਨਾਂ ਨੂੰ ਮਾਰਿਆ ਜਾ ਰਿਹਾ, ਜਦੋਂ ਬੇਰੁਜ਼ਗਾਰੀ ਕਰਕੇ ਬੇਚੈਨੀ ਫੈਲੂਗੀ, ਉਹਦਾ ਫਿਰ ਕੋਈ ਮੂੰਹਾਂ ਤੋਂ ਨਿਕਲਦੀ ਹੈ, ਚਾਹੇ ਗਲਤ ਪਾਸੇ ਨਿਕਲੂਗਾ। ਜੇ ਅਸੀਂ ਜਥੇਬੰਦੀ ਵਾਲੇ ਲੋਕਾਂ ਨੂੰ ਸਮਝਾ ਲਾਂਗੇ ਵੀ ਆਹ ਰਾਹ ਜਿਹੜਾ ਠੀਕ ਹੈ, ਲੜ ਕੇ ਹੀ ਮੰਗਾਂ ਮਨਾਈਆਂ ਜਾ ਸਕਦੀਆਂ, ਫਿਰ ਲੋਕ ਆਉਣਗੇ, ਮਜਬੂਰੀ ਹੈ।
ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਹਰਾ ਪੈਨ ਚਲਾ ਦਾਂਗੇ ਕਿਸਾਨਾਂ ਮਜ਼ਦੂਰਾਂ ਲਈ, ਹਰਾ ਪੈਨ ਚੱਲਿਆ? ਧਰਨਿਆਂ ਤੇ ਬੈਠੇ ਹੋ, ਕੀ ਮਸਲਾ ਕੀ ਹੈ?
ਆਮ ਆਦਮੀ ਪਾਰਟੀ ਭਾਵੇਂ ਕਹਿੰਦੀ ਸੀ ਕਿ ਅਸੀਂ ਹਰਾ ਪੈਨ ਚਲਾ ਦਿਆਂਗੇ, ਪਰ ਸਾਡੀ ਜਥੇਬੰਦੀ ਨੇ ਵੋਟਾਂ ਤੋਂ ਪਹਿਲਾਂ ਸਾਰੇ ਪਿੰਡਾਂ ਦੇ ਵਿੱਚ ਨਾ ਤਾਂ ਕਿਸੇ ਦੀ ਹਮਾਇਤ ਕੀਤੀ ਆ ਵੋਟਾਂ ਵਾਲਿਆਂ ਦੀ ਤੇ ਨਾ ਵਿਰੋਧ ਕੀਤਾ ਹੈ। ਸਗੋਂ ਲੋਕਾਂ ਨੂੰ ਇਹ ਗੱਲ ਦੱਸੀ ਸੀ ਕਿ ਇੱਥੇ ਵੋਟਾਂ ਵਾਲਿਆਂ ਨੇ ਕੁਛ ਨਹੀਂ ਕਰਨਾ, ਆਪਦਾ ਭਾਈਚਾਰਾ ਨਾ ਖਰਾਬ ਕਰ ਲਿਓ। ਤੇ ਨਾਲ ਇਹ ਦੱਸ ਕੇ ਆਏ ਸੀਗੇ ਕਿ ਜਿਹੜਾ ਵੀ ਕੋਈ ਆਊਗਾ, ਹਜੇ ਵੋਟਾਂ ਪੈਣਗੀਆਂ, ਗਿਣਤੀ ਹੋਊਗੀ, ਗਿਣਤੀ ਹੋਣ ਤੋਂ ਬਾਅਦ ਮੁੱਖ ਮੰਤਰੀ ਬਣੂਗਾ, ਪਰ ਐਲਾਨ ਪਹਿਲਾਂ ਕਰਤਾ ਸੀ 2 ਸਾਲ ਪਹਿਲਾਂ ਕਿ ਜਿਹੜਾ ਵੀ ਕੋਈ ਆਊਗਾ ਇਹਨਾਂ ਨੂੰ ਚੰਗਾ ਕਹਾਊ, ਮਗਰਲਿਆਂ ਨੂੰ ਮਾੜਾ ਆਊਗਾ, ਘਟੀਆ ਆਊਗਾ। ਉਹ ਕਿਉਂ ਕਹਿਤਾ ਸੀ? ਅਸੀਂ ਕੋਈ ਪੰਡਤ ਜੋਤਸ਼ੀ ਤਾਂ ਨਹੀਂ ਸੀਗੇ। ਇਸ ਕਰਕੇ ਕਹਿਤਾ ਸੀ ਕਿ WTO ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨੂੰ ਕੇਜਰੀਵਾਲ ਵੀ ਮੰਨਦਾ ਹੈ, Bhagwant Mann ਵੀ ਮੰਨਦਾ ਹੈ, ਤੇ ਇਸ ਕਰਕੇ ਫਿਰ ਉਹਨਾਂ ਦੇ ਉੱਤੇ ਅਮਰੀਕਾ ਦੀ ਸਰਦਾਰੀ ਹੈ। ਤੇ ਅਮਰੀਕਾ ਦੀ ਇੱਛਾ ਕੀ ਹੈ? ਉਹਨਾਂ ਦੀ ਇੱਛਾ ਹੈ ਕਿ ਜਿੰਨੀਆਂ ਕਿਸਾਨਾਂ ਕੋਲੇ ਜ਼ਮੀਨਾਂ ਉਹ ਖੋਹ ਕੇ ਕੰਪਨੀਆਂ ਨੂੰ ਦੇਣੀਆਂ। ਸਾਡੀ ਇੱਛਾ ਇਹ ਆ ਕਿ ਅਸੀਂ ਜਿਹੜੀਆਂ ਜ਼ਮੀਨਾਂ ਕਮਾਈਆਂ ਉਹ ਬਚਾਉਣੀਆਂ। ਉਹਨਾਂ ਦੀ ਇੱਛਾ ਇਹ ਆ ਕਿ ਜਿਹੜੀਆਂ ਸਰਕਾਰੀ ਨੌਕਰੀਆਂ ਉਹ ਖਤਮ ਕਰਨੀਆਂ। ਸਾਡੀ ਇੱਛਾ ਇਹ ਹੈ ਕਿ ਸਾਡੇ ਬੱਚਿਆਂ ਨੂੰ ਪੜ੍ਹਾਈ ਤੇ ਸਰਕਾਰੀ ਨੌਕਰੀਆਂ ਮਿਲਣ। ਉਹਨਾਂ ਦੀ ਇੱਛਾ ਇਹ ਹੈ ਕਿ ਜਿਹੜੇ ਸਰਕਾਰੀ ਹਸਪਤਾਲ ਉਹ ਫੇਲ ਕਰਨੇ ਆ। ਸਾਡੀ ਇੱਛਾ ਹੈ ਕਿ ਸਾਡੇ ਵਾਸਤੇ ਸਸਤੀਆਂ ਦਵਾਈਆਂ ਦਾ ਇੰਤਜ਼ਾਮ ਹੋਵੇ। ਇਸ ਕਰਕੇ ਪਹਿਲਾਂ ਐਲਾਨ ਕੀਤਾ ਸੀਗਾ ਕਿ ਜਿਹੜਾ ਮਰਜ਼ੀ ਆ ਜੇ ਉਹੀ ਕੁਛ ਹੋਊ, ਉਦੋਂ ਭੈੜਾ ਹੋਊਗਾ। ਆ ਹੋਇਆ ਚੰਗਾ ਖਵਾਤਾ ਪਿਛਲਿਆਂ ਨੂੰ, ਆ ਮਤਲਬ ਤੇ ਇਦੋਂ ਗਾਹਾਂ
ਫਰਕ ਦੀ ਗੱਲ ਕੀਤੀ ਆ, ਕਿਸਾਨੀ ਸੰਘਰਸ਼ ਵੇਲੇ ਨੌਜਵਾਨ ਹਰ ਵਰਗ ਜਿਹੜਾ ਕਿਸਾਨਾਂ ਦੇ ਨਾਲ ਜੁੜਿਆ ਸੀ, ਕੁਝ ਜਥੇਬੰਦੀਆਂ ਨੇ ਫਰਕ ਪਾਤਾ ਰਾਜਨੀਤੀ ਦਾ ਸਫ਼ਰ ਸ਼ੁਰੂ ਕਰਕੇ।
ਉਹ ਕਰਤਾ ਉਹ ਕਿਸੇ ਨੇ, ਪਰ ਸਾਡਾ ਨਹੀਂ ਸਫ਼ਰ ਕੀਤਾ ਸੀਗਾ। ਲੋਕਾਂ ਨੇ ਅਸਲ 'ਚ ਇਹਨਾਂ ਨੂੰ ਜਿਤਾਇਆ ਨਹੀਂ, ਉਹ ਪਹਿਲਾਂ ਵਾਲਿਆਂ ਤੋਂ ਦੁਖੀ ਹੋ ਕੇ ਉਹਨਾਂ ਨੂੰ ਹਰਾਇਆ ਤੇ ਇਹਨਾਂ ਦਾ ਬਦਲ ਵੀ ਦੇਖ ਲਿਆ, ਹੁਣ ਲੋਕਾਂ ਨੇ ਵੀ ਦੇਖ ਲਿਆ। ਅਸੀਂ ਤਾਂ ਪਹਿਲਾਂ ਵੀ ਦੇਖਿਆ ਹੁੰਦਾ ਸੀ, ਕਿਉਂਕਿ ਨਾਅਰਾ ਲਾਉਂਦੇ ਆਮ ਆਦਮੀ ਪਾਰਟੀ ਵਾਲੇ, ਇਨਕਲਾਬ ਜਿੰਦਾਬਾਦ, ਨਾਅਰਾ ਬਹੁਤ ਵਧੀਆ ਭਗਤ ਸਿੰਘ ਦਾ ਨਾਅਰਾ ਹੈ, ਪਰ ਅੱਧਾ ਨਾਅਰਾ ਕਿਉਂ ਲਾਉਂਦੇ ਆ? ਉਹ ਪੂਰਾ ਨਾਅਰਾ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ।
ਨਾਅਰਾ ਤਾਂ ਹੁਣ ਵੀ ਚੱਲੇਗਾ ਹਰ ਇੱਕ ਪਾਰਟੀ ਦਾ, ਪਿੰਡਾਂ 'ਚ ਚੁਣਾਵ ਆ ਗਏ ਲੋਕ ਸਭਾ ਦੇ,
ਨਾਅਰੇ ਚੱਲਣਗੇ, ਲਾਉਣਗੇ ਨਾਅਰੇ, ਆਖਣਗੇ ਸਾਡੀ ਜਿੱਤ ਤੁਹਾਡੀ ਆਪਣੀ ਜਿੱਤ, ਪਰ ਅਸੀਂ ਨਹੀਂ ਇਹ ਗੱਲ ਤੇ ਵਿਸ਼ਵਾਸ ਰੱਖਦੇ। ਸਾਨੂੰ ਵੋਟਾਂ 'ਚ ਵਿਸ਼ਵਾਸ ਨਹੀਂ, ਸਾਨੂੰ ਆਪਦੀ ਜਥੇਬੰਦੀ ਤੇ ਵਿਸ਼ਵਾਸ ਹੈ। ਜਿੰਨੇ ਲੋਕ ਮਜ਼ਦੂਰ, ਕਿਸਾਨ, ਔਰਤਾਂ, ਨੌਜਵਾਨ ਇਕੱਠੇ ਹੋ ਕੇ ਝੰਡੇ ਚੁੱਕਣਗੇ ਤਾਂ ਇਹਨਾਂ ਸਰਕਾਰਾਂ ਤੋਂ ਜੋ ਮਰਜ਼ੀ, ਭਾਵੇਂ ਉਹ ਸਰਕਾਰਾਂ ਸਾਡੀਆਂ ਨਹੀਂ ਗੀਆਂ ਤੇ ਸਾਡੇ ਪੱਖੀ ਵੀ ਨਹੀਂ ਤੇ ਅਸੀਂ ਸਰਕਾਰਾਂ ਤੋਂ ਤਕੜੇ ਵੀ ਨਹੀਂ, ਪਰ ਉਹਨਾਂ ਦੀਆਂ ਕਮਜ਼ੋਰੀਆਂ ਹੁੰਦੀਆਂ, ਸਿਆਸੀ ਕਮਜ਼ੋਰੀਆਂ, ਉਹਨਾਂ ਦਾ ਵੱਡੇ ਇਕੱਠ ਕਰਕੇ ਮੋਰਚਾ ਲਾ ਕੇ ਮੰਗਾਂ ਮਨਾ ਕੇ ਉੱਠਾਂਗੇ।
ਇੱਕੋ ਹੀ ਬਦਲਾ ਹੈਗਾ ਫਿਰ ਝੰਡੇ ਤੇ ਡੰਡੇ ਦਾ, ਹੁਣ
ਝੰਡੇ ਤੇ ਡੰਡੇ ਦਾ, ਝੰਡੇ ਤੇ ਡੰਡੇ ਦਾ ਬਦਲਾ ਵੋਟਾਂ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ ਬਿਲਕੁਲ।
ਕੀ ਕਹੋਗੇ ਪ੍ਰਧਾਨ ਜੀ, ਲਗਾਤਾਰ ਜਿਹੜਾ ਦੇਸ਼ ਦਾ ਅੰਨਦਾਤਾ ਸੜਕਾਂ ਤੇ ਰਹਿੰਦਾ ਗਾ, ਅੱਜ ਵੱਡੀ ਗਿਣਤੀ ਦੇ ਵਿੱਚ ਫਿਰ ਜਿਹੜਾ ਮੋਰਚਾ ਖੁੱਲ੍ਹਿਆ।
ਇਹ Bhagwant Mann ਨੇ ਸਰਕਾਰ ਬਣਾਉਣ ਵੇਲੇ ਕਿਹਾ ਸੀਗਾ ਵੀ ਅਸੀਂ ਲੋਕਾਂ ਦੇ ਵਾਰੇ ਨਿਆਰੇ ਕਰ ਦਾਂਗੇ, ਵੀ ਜਿਹੜੀ ਵੀ ਕੋਈ ਮੰਗ ਹੋਊਗੀ ਉਹ ਅਸੀਂ ਨਾਲ ਦੀ ਨਾਲ ਮੰਨ ਲਾਂਗੇ, ਜਿਹੜੇ ਲੋਕ ਨੇ ਧਰਨਾ ਨਹੀਂ ਲਾਉਣਗੇ। ਮਤਲਬ ਇਦੋਂ ਪਹਿਲਾਂ ਬੁਲਾਰਾ ਵੀ ਬੋਲ ਕੇ ਗਿਆ ਵੀ ਅਸੀਂ ਵੋਟਾਂ ਤੋਂ ਪਹਿਲਾਂ ਦੱਸਤਾ ਸੀਗਾ ਵੀ ਤੁਹਾਡੇ ਵਾਰੇ ਨਿਆਰੇ ਕੋਈ ਨਹੀਂ ਕਰ ਸਕਦਾ, ਆ ਝੰਡੇ 'ਚ ਡੰਡਾ ਪਾ ਕੇ ਤਾਂ ਵਾਰੇ ਨਿਆਰੇ ਹੋ ਸਕਦੀ ਆ ਮਾੜੀ ਮੋਟੀ, ਜੇ ਕੋਈ ਤੁਹਾਡੀ ਮੰਗ ਆ ਮਨਾ ਲਾਂਗੇ ਆਪਾਂ ਲੋਕਾਂ ਦੇ ਜ਼ੋਰ ਤੇ, ਪਰ ਇਹਨਾਂ ਨੇ ਸਾਡੇ ਵਾਸਤੇ ਕੁਝ ਨਹੀਂ ਕਰਨਾ। ਇਹ ਸਰਕਾਰਾਂ ਕੱਲੀਆਂ ਗੱਪਾਂ ਦੀਆਂ ਨੇ। ਲੋਕ ਔਖੇ ਹੋਏ ਜੀ ਪਿਛਲੀਆਂ ਸਰਕਾਰਾਂ ਤੋਂ, ਇਹਨਾਂ ਨਾਲ ਬਦਲਾਅ ਕਹਿ ਕੇ ਬਦਲਾਅ ਦੇ ਨਾਂ ਤੇ ਇਹਨਾਂ ਦੀ ਸਰਕਾਰ ਬਣਾਤੀ। 2 ਸਾਲ ਹੋ ਗਏ। ਪਹਿਲਾਂ ਸਾਡੀ ਜਥੇਬੰਦੀ ਨੂੰ ਕਹਿੰਦੇ ਸੀ ਵੀ ਤੁਸੀਂ ਤਾਂ ਉਹੀ ਦੁੰਬੜ ਚੱਕ ਲੈਂਦੇ ਹੋ ਯਾਰ, ਵੀ ਇਹ ਤਾਂ ਹਜੇ ਇਹਨਾਂ ਨੂੰ ਟਾਈਮ ਤਾਂ ਮਿਲਿਆ ਨਹੀਂਗਾ। ਅਸੀਂ ਸਾਡੀ ਜਥੇਬੰਦੀ ਨੇ ਸੋਚ ਕੇ 2 ਸਾਲ ਦਿੱਤੇ ਨੇ। ਹੁਣ 5 ਰੋਜ਼ਾ ਜਿਹੜਾ ਧਰਨਾ ਅੱਜ ਲਾਇਆ ਗਿਆ, ਇਹ 5 ਰੋਜ਼ਾ ਧਰਨਾ ਗਾ। ਜੇ ਇੱਥੇ ਵੀ ਸਾਡੀਆਂ ਮੰਗਾਂ ਨਾ ਮੰਨੀਆਂ, ਜਿਵੇਂ ਇਹਨਾਂ ਨੇ ਕਿਹਾ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਖੇਤੀ ਨੀਤੀ ਬਣਾਵਾਂਗੇ, ਖੇਤੀ ਨੀਤੀ ਬਣਾਉਣ। ਅਸੀਂ ਖਾਲੜਾ ਵੀ ਬਣਾ ਕੇ ਸਾਡੀ ਜਥੇਬੰਦੀ ਨੇ ਦਿੱਤਾ ਸੀ ਵੀ ਜੇ ਖੇਤੀ ਨੀਤੀ ਬਣਾਉਣੀ ਹੈ ਤਾਂ ਇਹੋ ਜਿਹੀ ਖੇਤੀ ਨੀਤੀ ਬਣਾਓ ਜਿਹੜੀ ਕਿਸਾਨਾਂ ਦੇ ਵਾਰੇ ਨਿਆਰੇ ਹੋ ਜਾਣ।
ਪਰ ਇਹਨਾਂ ਨੇ WTO ਦੇ ਸਮਝੌਤੇ ਮੁਤਾਬਕ ਜਾਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਪੱਖੀ ਇਹਨਾਂ ਦੀਆਂ ਗੱਲਾਂ ਕਰਨੀਆਂ ਨੇ, ਇਹਨਾਂ ਨੇ ਗੱਲਾਂ ਤਾਂ ਉਹੀ ਕਰਨੀਆਂ ਨੇਗੀਆਂ, ਪਰ ਸਾਥੋਂ ਊਂ ਮੰਗਾਂ ਉਹ ਕਰਾਈ ਜਾਂਦੇ ਨੇ। ਉਹ ਅਸੀਂ ਹੁਣ ਉਹਦੇ ਕਰਕੇ 5 ਰੋਜ਼ਾ ਧਰਨਾ ਲਾਇਆ। ਜੇ ਨਾ ਇੱਥੇ ਸਾਡੀਆਂ ਇਹ ਮੰਗਾਂ ਮੰਨੀਆਂ, ਜਿਹੜੀਆਂ ਸਾਰੀਆਂ ਮੰਗਾਂ ਨੇ ਜਿੰਨੀਆਂ ਵੀ, ਜਿਵੇਂ ਨੌਜਵਾਨਾਂ ਨੂੰ ਰੁਜ਼ਗਾਰ ਔਰ ਕਿਸਾਨਾਂ ਦਾ ਜਿਹੜਾ 60 ਸਾਲ ਦਾ ਉਹਨਾਂ ਨੂੰ ਪੈਨਸ਼ਨ ਦੇਣੀ, ਸਾਡਾ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ, ਜਿਹੜੇ ਖੁਦਕਸ਼ੀਆਂ ਕਰ ਗਏ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਜੀ ਨੂੰ ਨੌਕਰੀ, 10-10 ਲੱਖ ਰੁਪਈਆ ਮੁਆਵਜ਼ਾ, ਮਤਲਬ ਖੁਦਕਸ਼ੀਆਂ ਕੀਤੀਆਂ ਨੇ ਜਿਹੜੀਆਂ ਇਹ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਕਰੀਆਂ ਨੇ, ਉਹਦੇ ਕਾਰਨ ਇਹ ਧਰਨਾ ਲੱਗਿਆ ਗਾ। ਜਿਹੜਾ ਹੁਣ ਅਸੀਂ ਨਾ ਇੱਥੇ 5 ਰੋਜ਼ਾ ਧਰਨੇ 'ਚ ਨਾ ਉਹ ਕੀਤਾ ਤਾਂ ਚੰਡੀਗੜ੍ਹ ਵੱਲ ਨੂੰ ਕੂਚ ਕਰਾਂਗੇ।
ਕੀ ਕਹੋਗੇ, ਸੀਐਮ ਮਾਨ ਸਾਹਿਬ ਕਹਿੰਦੇ ਆ, ਕਹਿੰਦੇ ਕਿਸਾਨ ਜਿੱਥੇ ਜੀ ਕਰਦਾ ਦਰੀ ਵਿਛਾ ਕੇ ਧਰਨੇ ਤੇ ਬੈਠੇ ਨੇ।
ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਖੁਦ ਧਰਨਿਆਂ ਦੇ ਵਿੱਚੋਂ ਪੈਦਾ ਹੋਈ ਪਾਰਟੀ ਹੈ। 12 ਦੇ ਵਿੱਚ ਬਕਾਇਦਾ ਅੰਨੇ ਹਜ਼ਾਰੇ ਦੀ ਮੁਹਿੰਮ ਵੇਲੇ ਇਹ ਪਾਰਟੀ ਵੀ ਧਰਨਿਆਂ ਦੇ ਵਿੱਚੋਂ ਹੀ ਨਿਕਲੀ ਹੈ। ਇਹਨਾਂ ਨੂੰ ਤਾਂ ਧਰਨਿਆਂ ਬਾਰੇ ਕੁਝ ਕਹਿਣਾ ਨਹੀਂ ਚਾਹੀਦਾ, ਕਿਉਂਕਿ ਲੋਕਾਂ ਦਾ ਜਮਹੂਰੀ ਹੱਕ ਹੈ, ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਹੈ। ਅਸੀਂ ਕੋਈ ਵੀ ਸਰਕਾਰ ਆ, ਚਾਹੇ ਸੈਂਟਰ ਦੀ ਹੈ ਚਾਹੇ ਪੰਜਾਬ ਦੀ ਹੈ, ਲੋਕ ਉਹਦੇ ਖਿਲਾਫ ਸੰਵਿਧਾਨ ਦੇ ਵਿੱਚ ਲਿਖਿਆ ਹੈ, ਕੋਈ ਵੀ ਧਰਨਾ ਪ੍ਰਦਰਸ਼ਨ ਕਰ ਸਕਦੇ ਨੇ। ਪਰ ਇਹ ਜਿਹੜੀ ਧਰਨਿਆਂ ਦੇ ਵਿੱਚੋਂ ਪਾਰਟੀ ਨਿਕਲੀ ਹੈ, ਉਹ ਧਰਨਿਆਂ ਨੂੰ ਮਾੜਾ ਕਹਿ ਰਹੀ ਹੈ।
ਉਹ ਕਹਿੰਦੇ ਸਾਨੂੰ ਮਿਲਣ ਆ ਕੇ ਕਿਸਾਨ।
ਸੀਐਮ ਨੂੰ ਕਿਸਾਨ ਜਥੇਬੰਦੀਆਂ ਬਹੁਤ ਵਾਰੀ ਮਿਲ ਚੁੱਕੀਆਂ ਨੇ। ਮੀਟਿੰਗ ਦੇ ਵਿੱਚ ਜਿੰਨੀਆਂ ਵੀ ਮੰਗਾਂ ਮਸਲੇ ਹੁੰਦੇ ਨੇ, ਉਹ ਹਰੇਕ ਮੰਗ ਨੂੰ ਮੰਨਦਾ ਹੈ, ਪਰ ਉਹਨੂੰ ਲਾਗੂ ਨਹੀਂ ਕਰਦਾ। ਇੱਥੋਂ ਤੱਕ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ ਉਹ ਮਿਲਣ ਦਾ ਸਮਾਂ ਵੀ ਨਹੀਂ ਦਿੰਦਾ। ਜਿਹੜਾ ਬੰਦਾ ਕਿਸਾਨ ਜਥੇਬੰਦੀ ਨੂੰ ਤਾਂ ਮਿਲਦਾ, ਮਜ਼ਦੂਰਾਂ ਦੀ ਜਥੇਬੰਦੀ ਨੂੰ ਮਿਲਣ ਦਾ ਸਮਾਂ ਨਹੀਂ ਦਿੰਦਾ, ਉਹ ਤੋਂ ਹੋਰ ਉਮੀਦ ਕੀ ਕੀਤੀ ਜਾ ਸਕਦੀ ਹੈ?
ਬਿਲਕੁਲ। ਕੀ ਕਹੋਗੇ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਦਿਆਂ ਨੂੰ ਕਿਸਾਨਾਂ ਦੇ ਹੱਕਾਂ ਦੇ?
ਕਿਸਾਨਾਂ ਦੇ ਹੱਕ ਦੇ ਵਿੱਚ ਸਾਨੂੰ ਬਹੁਤ ਲੰਮਾ ਸਮਾਂ ਹੋ ਗਿਆ ਜੋ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਪੱਖ ਦੇ ਵਿੱਚ ਖੜ੍ਹਦੇ ਹਾਂ ਤੇ ਸਰਕਾਰਾਂ ਜਿਹੜੀਆਂ ਉਹ ਵਾਅਦੇ ਜ਼ਰੂਰ ਕਰਦੀਆਂ, ਪਰ ਵਾਅਦਿਆਂ ਦੇ ਮੁਤਾਬਕ ਆਉਂਦੀਆਂ ਨਹੀਂ ਹਨ। ਚੋਣਾਂ ਵੇਲੇ ਸਰਕਾਰਾਂ ਵਾਅਦੇ ਕਰਕੇ ਮੁੱਕਰ ਜਾਂਦੀਆਂ। ਇਸ ਕਰਕੇ ਹੁਣ ਵੀ ਜੋ ਚੋਣਾਂ ਆਉਣੀਆਂ, ਉਹ ਚੋਣਾਂ ਦਾ ਕਰਕੇ ਬਹੁਤ ਲਾਰੇ ਲਾਏ ਜਾ ਰਹੇ ਆ। ਇਸ ਕਰਕੇ ਅਸੀਂ ਜਿੰਨਾ ਚਿਰ ਕੋਈ ਸਾਡੀਆਂ ਮੰਗਾਂ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਅਸੀਂ ਧਰਨੇ ਤੇ ਬੈਠੇ ਰਹੇ।
ਬਿਲਕੁਲ, ਇਹ ਸਨ ਕਿਸਾਨ ਆਗੂ। ਕਿਸਾਨ ਔਰਤਾਂ ਨੇ ਦੱਸਿਆ ਕਿ ਸਰਕਾਰਾਂ ਲਗਾਤਾਰ ਬਦਲੀਆਂ ਨੇ, ਕਿਸਾਨ ਮਜ਼ਦੂਰ ਦੀ ਕਦੀ ਤਕਦੀਰ ਨਹੀਂ ਬਦਲੀ। ਲਾਰੇ ਲਾ ਦਿੱਤੇ ਜਾਂਦੇ ਆ ਚੋਣਾਂ ਦੇ ਦੌਰਾਨ ਤੇ ਇਸ ਵਾਰ ਫਿਰ ਜਿਹੜਾ ਕਿਸਾਨ ਪਹਿਲਾਂ ਦੀ ਤਰ੍ਹਾਂ ਮੋਰਚੇ ਦੇ ਵਿੱਚ ਡਟੇ ਨੇ ਕਿ 6 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਪੰਜਾਬ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਲੋੜ ਆ ਸਰਕਾਰ ਨੂੰ ਕਿਸਾਨਾਂ ਮਜ਼ਦੂਰਾਂ ਵੱਲ ਧਿਆਨ ਦੇਣੀ ਤਾਂ ਕਿ ਪਰੇਸ਼ਾਨੀ ਦੇ ਆਲਮ ਚੋਂ ਬਾਹਰ ਕੱਢਿਆ ਜਾਵੇ। ਅਮਰਜੀਤ ਸਿੰਘ, Punjab Tak, Mansa.